ਸੁਲਤਾਨਪੁਰ ਲੋਧੀ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਕੰਮ ਤੋਂ ਪਰਤ ਰਹੇ ਮਾਂ ਪੁੱਤ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ, ਦਰਦਨਾਕ ਹਾਦਸਾ ਵਾਪਰਿਆ ਹੈ। ਇਸ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਚੁੱਕੀ ਹੈ। ਦਰਅਸਲ ਸਕੂਟਰੀ ਦੇ ਉੱਪਰ ਕੰਮ ਤੋਂ ਘਰ ਪਰਤ ਰਹੇ ਸੀ ਤਾਂ ਬੀਤੀ ਰਾਤ ਇਹ ਭਿਆਨਕ ਹਾਦਸਾ ਵਾਪਰ ਗਿਆ ਹੈ। ਤੇਜ਼ ਟਰੱਕ ਨੇ ਪਿੱਛੋਂ ਆਣ ਕੇ ਟੱਕਰ ਮਾਰੀ ਹੈ ਤੇ ਮੌਕੇ ਤੇ ਹੀ ਔਰਤ ਦੀ ਮੌਤ ਹੋ ਚੁੱਕੀ ਹੈ ਤੇ ਖੁਦ ਟਰੱਕ ਚਾਲਕ ਜਿਹੜਾ ਆ ਉਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਹਾਲਾਂਕਿ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ ਸਿਵਲ ਹਸਪਤਾਲ, ਜਿੱਥੇ ਬਾਡੀ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤੇ ਉੱਥੇ ਹੀ ਪਰਿਵਾਰ ਦੇ ਵੱਲੋਂ ਧਾਹਾਂ ਮਾਰ-ਮਾਰ ਕੇ ਰੋਇਆ ਵੀ ਜਾ ਰਿਹਾ ਤੇ ਦੂਸਰੇ ਪਾਸੇ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ, ਕਿਉਂਕਿ ਜੋ ਟਰੱਕ ਚਾਲਕ ਫਰਾਰ ਹੋਇਆ ਸੀਗਾ ਮੌਕੇ ਤੋਂ ਟੱਕਰ ਮਾਰ ਕੇ, ਕਿਹਾ ਜਾ ਰਿਹਾ ਕਿ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ। ਇਨਸਾਫ ਦੀ ਮੰਗ ਜਿਹੜੀ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਦੇਰ ਰਾਤ ਇਹ ਭਿਆਨਕ ਹਾਦਸਾ ਵਾਪਰਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੋਨੋਂ ਕੰਮ ਤੋਂ ਵਾਪਸ ਪਰਤ ਰਹੇ ਸੀ, ਘਰ ਆ ਰਹੇ ਹੀ ਦੋਨੋਂ ਮਾਂ ਪੁੱਤ ਦੱਸੇ ਜਾ ਰਹੇ ਨੇ, ਸਕੂਟਰੀ ਤੇ ਸਵਾਰ ਸੀਗੇ, ਪਰ ਸੜਕ ਤੇ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਟਰੱਕ, ਤੇਜ਼ ਰਫ਼ਤਾਰ ਟਰੱਕ ਪਿੱਛੋਂ ਆਣ ਕੇ ਜਦੋਂ ਟੱਕਰ ਮਾਰਦਾ ਹੈ ਤਾਂ ਇਸ ਦੇ ਵਿੱਚ ਔਰਤ ਦੀ ਮੌਤ ਹੋ ਜਾਂਦੀ ਹੈ। ਪੁੱਤ ਦੇ ਵੱਲੋਂ ਧਾਹਾਂ ਮਾਰੀਆਂ ਜਾ ਰਹੀਆਂ ਨੇ, ਆਪਣੀ ਮਾਂ ਨੂੰ ਆਵਾਜ਼ਾਂ ਮਾਰੀਆਂ ਜਾ ਰਹੀਆਂ ਨੇ, ਕਿਉਂਕਿ ਦੋਨੋਂ ਮਾਂ ਪੁੱਤ ਜਦੋਂ ਵਾਪਸ ਆ ਰਹੇ ਸੀ ਤਾਂ ਉਸੇ ਸਮੇਂ ਇਹ ਹਾਦਸਾ ਵਾਪਰ ਗਿਆ। ਕੰਮ ਤੋਂ ਪਰਤ ਰਹੇ ਸੀ, ਵਾਪਸ ਘਰ ਆ ਰਹੇ ਸੀ, ਤਾਂ ਸਾਰੇ ਹੀ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਦੁੱਖ ਨੇ, ਸੋਗ ਦੀ ਲਹਿਰ ਹੈ ਪਰਿਵਾਰਕ ਮੈਂਬਰਾਂ ਦੇ ਵਿੱਚ। ਧਾਹਾਂ ਮਾਰ-ਮਾਰ ਕੇ ਪਰਿਵਾਰ ਦੇ ਵੱਲੋਂ ਰੋਇਆ ਜਾ ਰਿਹਾ ਹੈ ਔਰ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਕਹਿ ਰਹੇ ਨੇ ਕਿ ਜਦੋਂ ਤੱਕ ਇਨਸਾਫ ਨਹੀਂ ਮਿਲੇਗਾ ਉਦੋਂ ਤੱਕ ਅਸੀਂ ਇੰਜ ਹੀ ਆਪਣਾ ਧਰਨਾ ਜਾਰੀ ਰੱਖਾਂਗੇ। ਤਾਂ ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਪੁਲਿਸ ਦੇ ਨਾਲ ਵੀ ਗੱਲਬਾਤ ਹੋਈ ਹੈ, ਪੁਲਿਸ ਪ੍ਰਸ਼ਾਸਨ ਦੇ ਨਾਲ, ਔਰ ਪੁਲਿਸ ਪ੍ਰਸ਼ਾਸਨ ਨੇ ਇਹ ਭਰੋਸਾ ਜ਼ਰੂਰ ਦਿਵਾਇਆ ਕਿ ਜਲਦੀ ਤੋਂ ਜਲਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਮੌਕੇ ਤੋਂ ਟਰੱਕ ਚਾਲਕ ਜਿਹੜਾ ਉਹ ਫਰਾਰ ਦੱਸਿਆ ਜਾ ਰਿਹਾ, ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ ਔਰ ਮਾਮਲਾ ਵੀ ਦਰਜ ਕਰ ਦਿੱਤਾ ਗਿਆ ਹੈ ਤੇ ਡੈੱਡ ਬਾਡੀ ਨੂੰ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ, ਜਿੱਥੇ ਉਸ ਦਾ ਪੋਸਟਮਾਰਟਮ ਕੀਤਾ ਗਿਆ। ਤਾਂ ਹਿੱਟ ਐਂਡ ਰਨ ਨੂੰ ਚਾਹੇ ਅਸੀਂ ਲੈ ਕੇ ਗੱਲ ਕਰੀਏ ਤਾਂ ਇਹ ਕਾਨੂੰਨ ਜਿਹੜਾ ਸੋ ਇਸੇ ਕਰਕੇ ਕੱਢਿਆ ਸੀ ਕਿ ਹਿੱਟ ਐਂਡ ਰਨ ਹੋ ਜਾਂਦਾ ਹੈ, ਕਿਉਂਕਿ ਪਹਿਲਾਂ ਜਦੋਂ ਟਰੱਕ ਚਾਲਕ ਦੇ ਵੱਲੋਂ ਹਿੱਟ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਭੱਜ ਜਾਂਦੇ ਹੈ ਤੇ ਇਸ ਦੇ ਵਿੱਚ ਕਿਸੇ ਦੀ ਜਾਨ ਵੀ ਚਲੀ ਜਾਂਦੀ ਹੈ। ਤਾਂ ਇਹ ਅਜਿਹਾ ਹੀ ਮਾਮਲਾ ਇਸ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਇਆ, ਜਿੱਥੇ ਦੋਨੋਂ ਮਾਂ ਪੁੱਤ ਕੰਮ ਤੋਂ ਵਾਪਸ ਘਰ ਪਰਤ ਰਹੇ ਸੀ ਤਾਂ ਉਸੇ ਸਮੇਂ ਉਹਨਾਂ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਸੜਕ ਦੇ ਉੱਪਰ ਹੀ ਜਿਹੜਾ ਆ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ, ਜਿਸ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਜਾਂਦੀ ਹੈ। ਤਾਂ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਘਰ ਦੇ ਵਿੱਚ ਵੀ ਸੋਗ ਦੀ ਲਹਿਰ ਹੈ ਔਰ ਸਿਵਲ ਹਸਪਤਾਲ ਦੇ ਵਿੱਚ ਡੈੱਡ ਬਾਡੀ ਦਾ ਪੋਸਟਮਾਰਟਮ ਕੀਤਾ ਜਾ ਰਿਹਾ। ਪਰਿਵਾਰਕ ਮੈਂਬਰਾਂ ਦੀ ਗੱਲਬਾਤ ਵੀ ਤੁਹਾਨੂੰ ਸੁਣਾਉਂਦੇ ਆ ਕਿ ਆਖਰ ਪੂਰੀ ਘਟਨਾ ਕੀ ਹੈ, ਕਿਵੇਂ ਇਹ ਪੂਰਾ ਹਾਦਸਾ ਵਾਪਰਿਆ ਤੇ ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਰ, ਸਾਡਾ ਨਾਮ ਮਨਪ੍ਰੀਤ ਕੌਰ ਹੈ ਮੇਰਾ ਨਾਮ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਪਿੰਡ ਸੁਲਤਾਨਪੁਰ ਰਹਿਣ ਵਾਲੇ ਹਾਂ, ਡੇਰਾ ਸੈਦਾ ਦਾ।
ਅੱਛਾ ਜੀ।
ਹਾਂਜੀ।
ਕੀ ਘਟਨਾ ਹੋਈ ਹੈ?
ਘਟਨਾ ਸਰ, ਅਸੀਂ ਕੰਮ ਤੋਂ ਆ ਰਹੇ ਸੀਗੇ ਇਸ ਟਾਈਮ ਤੇ ਅਸੀਂ ਅੱਗੇ ਪਿੱਛੇ ਸੀਗੇ ਟਰੱਕ ਦੇ, ਤੇ ਟਰੱਕ ਵਾਲੇ ਨੇ ਪਿੱਛੋਂ ਆਣ ਕੇ ਜਾਣ ਕੇ ਅੱਗੇ ਸਾਈਡ ਮਾਰ ਕੇ ਗਿਆ ਤੇ ਨਾਲ ਹੀ ਡੈਥ ਹੋ ਗਈ ਉਹਨਾਂ ਦੀ। ਸਾਨੂੰ ਕੁਝ ਨਹੀਂ ਸੀ ਉਸ ਟਾਈਮ ਪਤਾ ਲੱਗ ਰਿਹਾ। ਮਰਨ ਵਾਲੇ ਮੇਰੇ ਚਾਚੀ ਜੀ ਸੀਗੇ, ਚਾਚੀ ਜੀ ਦੀ ਪਹਿਲਾਂ ਡੈਥ ਹੋ ਗਈ ਸੀਗੀ।
ਕੀ ਨਾਮ ਸੀ ਚਾਚੀ ਦਾ?
ਜਸਵੰਤ ਕੌਰ।
ਉਹ ਵੀ ਡੇਰੇ ਸੱਦੇ ਰਹਿਣ ਵਾਲੇ ਸੀ?
ਹਾਂਜੀ।
ਕਿਹਦੇ ਨਾਲ ਆ ਰਹੇ ਸੀ ਉਹ?
ਆਪਣੇ ਬੇਟਾ ਜੀ ਦੇ ਨਾਲ ਆ ਰਹੇ ਸੀਗੇ।
ਕਾਹਦੇ ਤੇ ਸੀਗੇ?
Activa ਤੇ।
ਅੱਛਾ ਜੀ, ਤੇ ਪਿੱਛੋਂ ਟੱਕਰ ਮਾਰੀ ਟਰੱਕ ਨੇ?
ਹਾਂਜੀ, ਬਹੁਤ ਤੇਜ਼ ਆ ਰਿਹਾ ਸੀਗਾ ਉਹ, ਪਹਿਲਾਂ ਹੀ ਬਹੁਤ ਤੇਜ਼ ਆ ਰਿਹਾ ਸੀਗਾ।
ਕੀ ਮੰਗ ਕਰਨੀ ਚਾਹੁੰਦੇ ਹੋ?
ਮੰਗ ਸਰ, ਸਾਨੂੰ ਇਨਸਾਫ ਚਾਹੀਦਾ ਆ, ਗਾਂਹ ਤੋਂ ਇਦਾਂ ਕਿਸੇ ਨਾਲ ਨਾ ਹੋਵੇ ਜਿੱਦਾਂ ਸਾਡੇ ਨਾਲ ਹੋਈ ਆ।
ਟਰੱਕ ਵਾਲਾ ਮੌਕੇ ਤੋਂ ਭੱਜ ਗਿਆ?
ਹਾਂਜੀ, ਉਹਦੇ ਭਜਾ ਕੇ ਲੈ ਗਿਆ। ਦੋ ਜਾਣੇ ਉਹਦੇ ਟਰੱਕ ਦੇ ਮਗਰ ਸੀਗੇ ਖੜੇ ਹੋਏ।
ਹੁਣੇ ਇੱਕ ਪੇਸ਼ੈਂਟ ਆਇਆ, ਫੀਮੇਲ ਪੇਸ਼ੈਂਟ ਹੈ। ਸਾਨੂੰ ਦੱਸਿਆ ਜਾ ਰਿਹਾ ਕਿ ਉਹ ਇੱਥੇ ਐਕਸੀਡੈਂਟ ਹੋ ਗਿਆ ਸੀ ਆਪਣੇ ਸੁਲਤਾਨਪੁਰ 'ਚ ਹੀ। ਤੇ ਜਦੋਂ ਸਾਡੇ ਕੋਲ ਆਏ ਤਾਂ ਉਹ ਪੇਸ਼ੈਂਟ ਮੌਕੇ ਤੇ ਮਰ ਚੁੱਕਾ ਹੋਇਆ ਸੀਗਾ। ਅਸੀਂ ਹੁਣ ਜਿਹੜੀ ਕਾਰਵਾਈ ਉਹ ਬਣਦੀ ਕਾਰਵਾਈ ਉਹ ਕਰ ਰਹੇ ਹਾਂ।
ਪੁਲਿਸ ਇਨਫੋਰਮੇਸ਼ਨ ਭੇਜਤੀ ਹੈ ਜੀ?
ਹਾਂਜੀ, ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ। ਉਹ ਵੀ ਮੌਕੇ ਤੇ ਆ ਗਏ ਹੈਗੇ ਨੇ ਤੇ ਹੁਣ ਦੇਖਦੇ ਹਾਂ ਕਿ ਕੀ ਉਹ ਜਿੱਦਾਂ ਵੀ ਕਹਿੰਦੇ ਆ, ਜਿੱਦਾਂ ਵੀ ਆਪਾਂ ਓਕੇ ਕਰਦੇ।
ਕੀ ਨਾਮ ਕੀ ਹੈ ਪੇਸ਼ੈਂਟ ਦਾ?
ਪੇਸ਼ੈਂਟ ਦਾ ਨਾਮ ਕੁਲਵੰਤ ਕੌਰ ਹੈ, ਪਰ ਐਕਸੀਡੈਂਟ ਇੱਥੇ ਲਾਗੇ ਹੀ ਹੋਇਆ, ਆਪਣੇ ਬੀਡੀਪੀਓ ਆਫਿਸ ਦੇ ਲਾਗੇ ਕਹਿ ਰਹੇ ਨੇ।
ਠੀਕ ਹੈ।
ਐਸਆਈ ਬਲਦੇਵ ਸਿੰਘ, ਥਾਣਾ ਸੁਲਤਾਨਪੁਰ ਲੋਧੀ ਜੀ। ਇਹ ਅੱਜ।